ਤੇ ਲੈ ਵੀ ਮਿੱਤਰ ਪਿਆਰਿਓ, 11:50 ਹੋ ਗਿਆ ਤੇ ਹੁਣ ਨਿਕਲੇ ਆ ਤੇ ਬਰਾਤ ਪਹੁੰਚ ਗਈ ਆ ਮੈਨੂੰ ਲੱਗਦਾ ਖੰਨੇ, ਤੇ ਰੋਪੜ ਟੱਪ ਗਈ ਹੋਣੀ ਯਾਰ, ਖੰਨੇ ਪਹੁੰਚ ਗਈ ਹੋਣੀ ਬਰਾਤ ਤੇ ਆਪਾਂ ਹੁਣ ਨਿਕਲੇ ਆ। ਹਲੇ ਵਾਲ ਸੈੱਟ ਕਰਾਣੇ, ਵੈਕਸ ਲਵਾਉਣੀ ਮੈਂ। ਇੱਕ ਮਿੰਟ, ਨਾਈ ਕੋਲ ਪਹੁੰਚ ਗਿਆ, ਵੈਕਸ ਲਵਾਉਣੀ ਮੇਰਾ ਭਰਾ ਯਾਰ। ਵੈਕਸ ਅੱਜ ਮੈਂ ਆਪ ਲਾਈ ਨਹੀਂ, ਮੈਂ ਕਿਹਾ ਨਾਈ ਕੋਲ ਲਵਾ ਲੈਂਦੇ ਆ। ਤੇ ਮੁੰਡਾ ਸਾਡਾ ਯਾਰ ਉਸ ਖਾਸ ਆ ਜ਼ਿਆਦਾ, ਬਚਪਨ ਦਾ ਯਾਰ ਆ ਮੇਰਾ। ਇੱਕ ਮਿੰਟ, ਭਾਈ ਦਾ ਫੋਨ ਆ ਗਿਆ, ਜੋਰੇ ਭਾਈ ਦਾ। ਅੱਛਾ, ਬਾਈ ਰੈਡੀ ਹੋ ਖੜਾ ਆ। ਤੇ ਉਧਰੋਂ ਮਿੱਤਰੋ ਫੋਨ ਤੇ ਫੋਨ ਚੜੇ ਪਏ ਆ, ਜੋਰਾ ਬਾਈ ਕਦ ਦਾ ਤਿਆਰ ਹੋ ਕੇ ਖੜਾ ਆ। ਤੇ ਬਰਾਤ ਤਾਂ ਪਹੁੰਚ ਗਈ ਮੈਨੂੰ ਲੱਗਦਾ ਖੰਨੇ। ਬਰਾਤ ਖੰਨੇ ਪਹੁੰਚ ਗਈ, ਮੈਂ ਟ੍ਰੈਫਿਕ ਜਾਮ 'ਚ ਫਸਿਆ ਵਾਂ ਸ਼ਹਿਰ ਬਲਾਚੌਰ ਵਾਲੇ। ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਰੋਪੜ ਟੱਪਿਆ ਏ। ਉਹਨਾਂ ਦਾ ਫੋਨ ਆਈ ਜਾਂਦਾ। ਯਾਨੀ ਸਾਡਾ ਬਚਪਨ ਇਕੱਠਿਆਂ ਦਾ ਗੁਜ਼ਰਿਆ ਵਾ, ਜਿੱਥੇ ਅੱਜ ਵਿਆਹ ਨੂੰ ਚੱਲਿਆ ਮੇਰਾ ਭਰਾ। ਤੇ 0300 ਵਾਲਾ ਬਾਈ ਆਪਣਾ ਆਰਵੀ ਸ਼ੇਰਗਿੱਲ, ਆਰਵੀ ਸ਼ੇਰਗਿੱਲ ਭਾਜੀ ਮੈਨੂੰ ਕਹਿੰਦਾ, "ਤੂੰ ਯਾਰ ਸੰਗਦਾ ਬਹੁਤ ਆ ਨਾ ਯਾਰ।" ਮੈਂ ਕਿਹਾ, "ਭਾਈ ਮੈਂ ਸ਼ੁਰੂ ਤੋਂ ਸ਼ਰਮੀਲਾ ਮੁੰਡਾ ਆ, ਹੁਣ ਹੌਲੀ ਹੌਲੀ ਸੰਗ ਜੀ ਖੁੱਲ ਗਈ, ਕੰਮ ਨੇ ਖੋਲੀ ਜ਼ਿਆਦਾ ਸੰਗ।" ਇਹ ਸਾਡੇ ਸਾਰੇ ਮਿਸਿੰਗ ਆ, ਕਾਮਾ ਵੀ, ਛੋਟਾ ਬਾਈ ਵੀ, ਜੀਤੇ ਬਾਈ ਨੂੰ ਕਿਹਾ ਸੀ ਤੂੰ ਤੁਰ ਪਾ, ਉਹ ਵੀ ਮਿਸਿੰਗ ਆ ਸਾਰੇ। ਬਸ ਮੈਂ ਤੇ ਜੋਰਾ ਬਾਈ ਚੱਲੇ ਆ। ਫੋਨ ਆਈ ਜਾਂਦੇ ਉਹਨਾਂ ਦੇ ਬਰਾਤ ਵਾਲਿਆਂ ਦੇ, ਤੇ ਕਾਹਲੀ ਅੱਗੇ ਟੋਏ। ਇਹ ਪਤਾ ਨਹੀਂ ਇਦਾਂ ਹੁੰਦਾ ਹੀ ਹੁੰਦਾ, ਜਾਂ ਕਾਹਲੀ ਹੁੰਦੀ ਨਾ ਮੂਹਰੇ ਟ੍ਰੈਫਿਕ ਐਨੀ ਮਿਲੀ ਯਾਰ, ਅਵਾ ਗੌਨ ਟ੍ਰੈਫਿਕ ਮਿਲੀ। ਹੁਣ ਗੱਡੀ 'ਚ ਤੇਲ ਤੂਲ ਮੈਂ ਕਿਹਾ ਆ ਕੇ ਪਾਉਂਗਾ, ਹਲੇ ਰੇਂਜ ਹੈਗੀ ਇਹਦੀ 450, 420 ਚੱਲ ਜਾਣੀ। ਤੇ ਹੁਣ ਸਿੱਧਾ ਮੈਂ ਜੋਰੇ ਬਾਈ ਨੂੰ, ਭੂਆ ਦਾ ਮੁੰਡਾ ਆਪਣਾ ਜੋਰਾ ਬਾਈ, ਤੇ ਪੁਰਾਣੇ ਜਿਹੜੇ ਭਰਾ ਆਪਣੇ ਬਲੌਗ ਦੇਖਦੇ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਬੜਾ ਭਰਾ ਆ ਆਪਣਾ, ਬੜੇ ਭਰਾ ਨੂੰ ਬਸ ਚੱਕ ਕੇ ਸਿੱਧਾ ਖਿੱਚ ਦੇਣਾ। ਤੇ ਛੋਟਾ ਕਾਮਾ ਆਪਣਾ ਦਿੱਲੀ ਰਹਿ ਗਿਆ, ਛੋਟਾ ਭਰਾ ਦਿੱਲੀ ਰਹਿ ਗਿਆ ਤੇ ਬੜੇ ਭਰਾ ਨੂੰ ਲੈ ਕੇ ਚੱਲੇ ਆ। ਤੇ ਬਾਕੀ ਦੇਖਦੇ ਜੇ ਰੌਣਕ ਮੇਲਾ ਲੱਗ ਗਿਆ। ਮੈਂ ਕਿਹਾ ਚਲੋ ਵਿਆਹ ਦਾ ਬਲੌਗ ਯਾਰ ਰਿਕਾਰਡ ਕਰ ਲੈਂਦੇ ਨਾ, ਯਾਦ ਰਹਿ ਜਾਂਦੀ ਇੱਕ। ਮੱਛਰ ਘੁੰਮਦਾ ਸੀ, ਮੱਛਰ ਦਾ ਕਤਲ ਹੀ ਕਰਤਾ ਮੈਂ, ਕਤਲ, ਕਤਲ ਕਰਕੇ ਚੱਲਿਆ ਵਿਆਹ ਨੂੰ ਅੱਜ। ਉਦਣ ਦੀ ਬਾਬੇ ਦੀ ਇੰਨੀ ਕਿਰਪਾ ਨਾ, ਰੈਗੂਲਰ ਕੰਮ ਸੀਗਾ, ਰੋਜ਼ ਰਾਤ ਨੂੰ ਲੇਟ ਆਉਂਦਾ ਰਿਹਾ ਮੈਂ। ਕਾਹਲੀ ਕਾਹਲੀ ਚ ਕੱਪੜੇ ਵੀ ਮਤਲਬ ਲਏ ਹੋਏ ਤਾਂ ਹੋ ਲੈ ਤਾਂ ਲਏ ਰਾਤੀ ਮੈਂ ਕੱਪੜੇ 9, 9:30 ਵਜੇ ਦੁਕਾਨ ਖੁਲਾਈ, ਪਰ ਆਪਣੀ ਪਸੰਦ ਦੇ ਨਹੀਂ ਮੈਨੂੰ ਮਿਲੇ ਜਿੱਦਾਂ ਮੈਂ ਚਾਹੁੰਦਾ ਸੀਗਾ। ਆਹ ਸ਼ਰਟ ਲਈ ਇੱਕ, ਤੇ ਇੱਕ ਜੀਨ ਲਈ ਆ, ਤੇ ਸ਼ੂਅ ਲਏ ਸੀਗੇ। ਤੇ ਐਦਾਂ ਹੀ ਹੁੰਦਾ ਜਦ ਵੀ ਕਿਤੇ ਆਪਾਂ ਵਿਆਹ ਵੂਹ ਨੂੰ ਜਾਣਾ, ਕੁਝ ਵੀ ਕਿਤੇ ਵੀ ਜਾਣਾ, ਕੋਈ ਪ੍ਰੋਗਰਾਮ ਆ, 2-4 ਦਿਨ ਪਹਿਲਾਂ ਆਪਣੇ ਕੱਪੜੇ ਕੁੱਪੜੇ ਲਓ ਮੇਰਾ ਭਰਾ। ਤੇ ਮੌਕੇ ਤੇ ਕੰਮ ਐਦਾਂ ਹੁੰਦਾ, ਉਧਰੋਂ ਕਾਹਲੀ ਹੁੰਦੀ, ਉਧਰੋਂ ਕੱਪੜਾ ਨਹੀਂ ਪਸੰਦ ਆਵੇ। ਰਾਤੀ ਮੈਂ ਘੱਟੋ ਘੱਟ ਉਹਦੀ ਅੱਧੀ ਦੁਕਾਨ ਛਾਂਟਤੀ, ਮੈਨੂੰ ਕੱਪੜਾ ਨਾ ਪਸੰਦ ਆਵੇ ਕੋਈ ਯਾਰ। ਤੇ 9 ਵਜੇ ਦਾ ਦੁਕਾਨ 'ਚ ਮੈਂ ਉਹਦੇ ਵੜਿਆ ਵਾ, 11, 11:30 ਵਜੇ ਨਿਕਲਿਆ ਦੁਕਾਨ 'ਚੋਂ। ਯਕੀਨ ਮੰਨਿਓ, 2, 2.25 ਘੰਟੇ ਲਾਤੇ। 2, 2.25 ਘੰਟਿਆਂ 'ਚ ਇੱਕ ਮੈਂ ਸ਼ਰਟ ਲਈ, ਇੱਕ ਪੈਂਟ ਲਈ, ਇੱਕ ਸ਼ੂਅ ਲਿਆ। 2.25 ਘੰਟੇ 'ਚ। ਸੈਣੀ ਦਾ ਫੋਨ ਆ ਗਿਆ, ਹਰਕੀਰਤ ਦਾ, ਜਿਹਦਾ ਵਿਆਹ ਹੈ। ਹਰਕੀਰਤ ਦਾ ਫੋਨ ਆ ਗਿਆ, ਹਰਕੀਰਤ ਸੈਣੀ, ਇਸ ਮੁੰਡੇ ਦਾ ਵਿਆਹ ਆ। ਸਵੇਰ ਦਾ ਪੰਜਵਾਂ ਫੋਨ। ਓਏ, ਪੰਜਵਾਂ ਫੋਨ ਆ ਗਿਆ ਜਿਹਦਾ ਵਿਆਹ, ਬਿਆੰਦਰ ਦਾ ਪੰਜਵਾਂ ਫੋਨ ਆ ਗਿਆ। ਹੁਣ ਮੈਂ ਗੱਡੀ ਮਾੜੀ ਫੈਂਟੀ, ਰਾਣੀ ਖਿੱਚਦੀ, ਬਾਹਰ ਨਹੀਂ ਦੇਈ ਜਾਂਦੀ, ਹੌਲੀ ਹੌਲੀ ਟੂ ਟੂ ਕਰੀ ਜਾਂਦੀ, ਹੌਲੀ। ਅੱਜ ਖੋਲਦੇ, ਮੈਂ ਕਿਹਾ ਰੈਮਾ ਕਰਦੇ ਇੰਜਣ ਇਹਦਾ ਉਦਣ ਦਾ, ਰੈਮ ਹੀ ਨਹੀਂ ਹੋਈ ਉਦਣ ਦੀ।
ਤੇ ਕਈ ਭਰਾ ਪੁੱਛਦੇ ਆ CNG ਲਈ ਕਿ ਕੱਲੀ ਪੈਟਰੋਲ ਲਈ? ਮੇਰਾ ਭਰਾ ਕੱਲੀ ਪੈਟਰੋਲ ਹੈ ਮੇਰਾ ਭਰਾ ਨਾ, CNG ਨਹੀਂ ਯਾਰ ਆਪਾਂ ਲਈ ਨਾ, ਆਪਣਾ ਮਨ ਨਹੀਂ ਸੈਟੀਸਫਾਈ ਸੀਗਾ CNG ਤੇ, ਤਾਂ ਕੱਲੀ ਪੈਟਰੋਲ ਲਈ। ਜੇ 200-400 ਦਾ ਖਰਚਾ ਵੱਧਦਾ ਤਾਂ ਮਨ ਸੈਟੀਸਫੈਕਸ਼ਨ ਆ ਮਨ ਨੂੰ ਯਾਰ, ਹਨਾ, ਸੈਟੀਸਫਾਈ ਆ, ਕੋਈ ਟੈਨਸ਼ਨ ਨਹੀਂ। ਇੱਕ ਵਾਰ ਭਰਾ ਕੇ ਚੱਲ ਜਾਓ ਦਿੱਲੀ ਨੂੰ, ਮੁੜ ਕੇ ਅਪ ਡਾਊਨ ਹੋ ਜਾਂਦੀ ਆ। CNG ਦੀ ਦੋ ਤਿੰਨ ਵਾਰੀ ਭਰਾਓ, ਸਵਾਰੀਆਂ ਬਾਹਰ ਲਓ, ਬਹੁਤ ਕੁਝ ਮੈਂ ਸੋਚਿਆ ਯਾਰ। ਤਾਂ ਮੇਰਾ ਭਰਾ ਕੱਲੀ ਪੈਟਰੋਲ। ਕਾਠਗੜ੍ਹ ਮੋੜ ਲੰਘ ਗਿਆ, ਮੂਹਰੇ ਟੋਲ ਪਲਾਜ਼ਾ, ਫੇਰ ਆਪਾਂ ਲੋਕਲ ਕਹਿ ਕੇ ਕੱਢ ਲੈਣੀ। ਵੈਸੇ ਪਾਸ ਹਲੇ ਇਨੋਵਾ ਵਾਲਾ ਚੱਲਦਾ, ਇਹਨੂੰ ਇਨੋਵਾ ਵਾਲਾ ਫਾਸਟੈਗ ਚਲਾਈ ਜਾਂਦਾ। ਤੇ ਨੰਬਰ ਯਾਰ, ਜਿਹੜਾ ਮੈਨੂੰ ਨੰਬਰ ਚਾਹੀਦਾ ਉਹ ਨੰਬਰ ਮਹਿੰਗਾ ਹੀ ਬਹੁਤ ਆ ਯਾਰ, ਇੰਨਾ ਥੋੜੀ ਯਾਰ ਨੰਬਰ। ਅੱਗੇ 20-20 ਹਜ਼ਾਰ ਦਾ ਨੰਬਰ ਮਿਲ ਜਾਂਦਾ ਸੀਗਾ ਉਹ, ਹੁਣ ਇਸ ਟਾਈਮ ਉਹ ਨੰਬਰ 60,000 ਦਾ। ਤੇ ਨਾਰਮਲ ਤੋਂ ਨਾਰਮਲ ਨੰਬਰ 13-14 ਹਜ਼ਾਰ ਤੋਂ ਘੱਟ ਕੋਈ ਨੰਬਰ ਨਹੀਂ ਮਿਲ ਰਿਹਾ। ਜੇ ਮਤਲਬ ਪਸੰਦੀਦਾ ਆਪਾਂ ਨੰਬਰ ਲੈਣਾ, 9645 ਦੇਖਦੇ ਸੀਗੇ ਤੇ ਉਹ ਵੀ 12-13 ਹਜ਼ਾਰ ਦਾ ਕਹਿੰਦੇ ਸੀ 9645 ਵੀ ਸੇਮ ਨੰਬਰ। ਤੇ 50 ਨੰਬਰਾਂ ਦੀ ਲਿਸਟ ਪਾਈ, ਉਹ ਚੋਂ ਨੰਬਰ ਮੈਨੂੰ ਕੋਈ ਨਹੀਂ ਯਾਰ ਪਸੰਦ ਆਇਆ ਉਹਨਾਂ ਦੇ, ਮਨ ਨੂੰ ਨਹੀਂ ਕੋਈ ਨੰਬਰ ਲੱਗਿਆ। ਤਾਂ ਮੈਂ ਕਿਹਾ ਆਪਾਂ ਇਨੋਵਾ ਦਾ ਵੀ ਪੰਜਾਬ ਨੰਬਰ ਲੈਣਾ ਹੈ, ਕੋਈ ਰਲਦੇ ਮਿਲਦੇ ਨੰਬਰ ਇੱਕੋ ਜਿਹੇ ਦੋਹਾਂ ਦੇ ਹੋ ਜੂਗੇ, ਤਾਂ ਕੁਛ ਇਦਾਂ ਦਾ ਨੰਬਰ ਲੈਣ ਦੀ ਸਲਾਹ ਆ, 7 ਵਗੈਰਾ, 77 ਇਦਾਂ ਕੁਛ। ਬਾਕੀ ਦੇਖਦੇ ਆ, ਜੋ ਰੱਬ ਨੂੰ ਮਨਜ਼ੂਰ ਉਹੀ ਮਿਲਣਾ। ਤੇ ਜੋਰਾ ਬਾਈ ਉਡੀਕਣ ਲੱਗਿਆ, ਬੜਾ ਭਰਾ ਕਰਦਾ ਸੀ, ਤੇ ਉਹਨੂੰ ਚੱਕਾਂ ਜਾ ਕੇ ਮੈਂ। ਟੋਲ ਪਲਾਜ਼ਾ ਆ ਗਿਆ। ਇਹ ਬਾਈ ਸਾਡਾ ਖੜਾ ਹੈ, ਬਾਈ ਦੀ ਟੌਰ ਚੈੱਕ ਕਰੋ ਬਾਈ ਦੀ ਤੁਸੀਂ, ਹੈਂ। ਕੋਟ ਪੈਂਟ ਪਰਸੋਂ ਲਿਆਂਦਾ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਸਭੇ ਭਾਈਆਂ ਨੂੰ, ਜੈ ਜੈਕਾਰ ਭਾਈ, ਜੈ ਜੈਕਾਰ। ਓਕੇ ਰਿਪੋਰਟ ਆ, ਮੈਂ ਕਿਹਾ ਜੀ ਓਕੇ ਰਿਪੋਰਟ। ਚਲੀਏ ਜੀ, ਖਿੱਚ ਦਈਏ ਰਾਣੀ।
ਚਲੋ ਜੀ, ਚਲੋ।
ਤੇ ਲੈ ਵੀ ਮਿੱਤਰ ਪਿਆਰਿਓ, ਸਰਜੀਤ ਦੀਆਂ ਲਾਈਟਾਂ ਤੋਂ ਉੱਪਰ ਤੋਂ ਮੁੜ ਗਏ ਆ। ਕਿੱਥੇ, ਕਿਹੜਾ ਏਰੀਆ ਹੈਗਾ ਭਈਆ?
ਇਹ ਚਮਕੌਰ ਸਾਹਿਬ।
ਚਮਕੌਰ ਸਾਹਿਬ ਏਰੀਆ 'ਚ ਵੜ ਗਏ ਆ ਤੇ ਹਲੇ ਵੀ ਇੱਥੋਂ 1 ਘੰਟਾ ਲੱਗਣਾ ਆ। 12:30 ਹੋ ਗਏ, ਮੈਨੂੰ ਲੱਗਦਾ 1:30 ਵਜੇ ਪਹੁੰਚਾਂਗੇ ਆਪਾਂ ਸੈਣੀ ਕੋਲ। ਸੈਣੀ ਸਾਡਾ ਕਾਲ ਪਿਆ ਪਿਆ ਡਮਰੂ, ਆਈ ਨਹੀਂ, ਆਈ ਨਹੀਂ, ਆਈ ਨਹੀਂ, ਆਈ ਨਹੀਂ। ਤੇ ਆਪਾਂ ਦੋ ਜਣੇ ਜਾਂਦੇ, ਬਰਾਤ ਤਾਂ ਨਿਕਲ ਗਈ ਕਾਦੀ ਤੇ ਆਪਾਂ ਜਾਂਦੇ ਹੁਣ। ਤੇ ਬਚਪਨ ਦਾ ਯਾਰ ਆ ਸਾਡਾ ਯਾਰ, ਤਾਂ ਆਪਾਂ ਮਤਲਬ ਸਾਨੂੰ ਜਾਣਾ ਪੈਣਾ ਸੀ ਯਾਰ, ਸਾਡੇ ਵੀ ਵਿਆਹ ਤੇ ਉਹ ਆਇਆ ਵਾ ਨਾ, ਪੂਰਾ ਨਾਲ ਹੀ ਰਿਹਾ ਵਾ 5-6 ਦਿਨ। ਤੇ ਤਾਂ ਹੁਣ ਆਪਾਂ ਜ਼ਿੰਮੇਵਾਰੀ ਸਮਝ ਕੇ ਚੱਲੇ ਆ ਫਨ ਕਰਨ, ਫਨ ਕਰਨ। ਭਾਈ ਸਾਡੇ ਟੌਰ ਦੱਸੋ ਯਾਰ, ਡਿਫਰੈਂਟ ਆ ਕੀ ਕਲਰ ਲਿਆ ਆਪਾਂ, ਡਿਫਰੈਂਟ। ਵਾਈਟ ਸ਼ਰਟ ਲਈ ਸੀ ਯਾਰ, white shirt XXL, XXXL size ਦੇ ਦਿੱਤਾ ਸੀ ਉਹਨੇ, ਉਹ ਖੁੱਲੀ ਨਿਕਲ ਗਈ ਜ਼ਿਆਦਾ।
42 ਸਾਈਜ਼ ਦੇ।
ਹਾਂ, 40, ਹਾਂਜੀ, 38 ਨਾ, 42 ਸਾਈਜ਼ ਦੇ ਦਿੱਤਾ। ਉਹ ਆਪਾਂ ਚੇਂਜ ਕਰਨੀ ਆ ਤਾਂ ਬਲੈਕ ਪਾਈ ਥੱਲੇ। ਵੈਸੇ ਬਲੈਕ ਵੀ ਇੰਨੀ ਮਾੜੀ ਨਹੀਂ ਲੱਗਦੀ, ਵਧੀਆ ਲੱਗਦੀ, ਪਰ ਜੇ ਵਾਈਟ ਹੁੰਦੀ ਤਾਂ ਗੱਲਬਾਤ ਜੈਸੇ ਹੋ ਜਾਣੀ ਸੀ। ਤੇ ਲੋਕੇਸ਼ਨ ਆਪਾਂ ਲਾ ਲਈ ਆ ਜਿੱਥੇ ਜਾਣਾ ਹੈ, ਕੋਹੇਨੂਰ ਪੈਲਸ ਆ। ਇੰਨਾ ਟਾਈਮ ਲੱਗਦਾ ਮਿੱਤਰੋ, ਦੇਖ ਲਓ। ਤੇ ਬਾਕੀ ਦੇਖਦੇ ਆ ਕਦ ਪਹੁੰਚਦੇ ਆ। ਉਹਨਾਂ ਦੇ ਫੋਨ 7-8 ਸਾਨੂੰ ਆ ਗਏ। ਇਹ ਸਾਡਾ ਫੈਸਲਾ ਹੀ ਆ, ਅਸੀਂ ਟਾਈਮ ਤੇ ਕਦੇ ਜਾਈਦਾ ਨਹੀਂ ਹੁੰਦਾ, ਸਾਡਾ ਆਪਣਾ ਟਾਈਮ ਹੁੰਦਾ ਆਪਣਾ ਹੀ ਭਾਈ, ਕੀ ਭਾਈ, ਹਨਾ?
ਔਨ the spot ਫੈਸਲੇ।
ਹਾਂ, ਔਨ the spot ਫੈਸਲੇ ਆ, ਸਾਡਾ ਆਪਣਾ ਟਾਈਮ ਆ। ਅਸੀਂ ਇਦਾਂ ਨਹੀਂ ਕਿ ਉਹਦੇ ਵਿਆਹ ਨੂੰ ਲੇਟ ਚੱਲੇ, ਅਸੀਂ ਆਪਣੇ ਕੰਮਾਂ ਨੂੰ ਵੀ ਜਿੱਥੇ 12 ਵਜੇ ਜਾਣਾ ਸੀ, 2-3 ਵਜੇ ਪਹੁੰਚੀਦਾ ਹੈ। ਇਹ ਸਾਡੇ ਖੂਨ 'ਚ ਹੀ ਆ, ਸਾਡੀ ਹੈਬਿਟ ਆ, ਸਹੀ ਗੱਲ ਆ।
ਸਾਡੀ ਹੈਬਿਟ ਹੈ।
ਗੇਟ ਬੜਾ ਪਿਆਰਾ ਜਿਹਾ ਭਾਈ ਆ ਗਿਆ ਬੜਾ।
ਹਾਂ, ਇਹ ਚਮਕੌਰ ਸਾਹਿਬ ਦਾ ਗੇਟ ਹੈ।
ਚਮਕੌਰ ਸਾਹਿਬ ਦਾ ਗੇਟ ਤੇ ਨਹਿਰ ਚਮਕੌਰ ਸਾਹਿਬ ਵਾਲੀ ਆ ਗਈ ਮਿੱਤਰੋ।
ਆਹੀ ਲੱਗਦਾ ਭਾਈ ਮੈਨੂੰ ਤਾਂ, ਆਹੀ ਕੋਹੀਨੂਰ ਆਹੀ ਆਹੀ ਆ। ਲੈ ਵੇ ਪਹੁੰਚ ਗਏ ਵੇ, ਪਹੁੰਚ ਗਏ ਮਿੱਤਰੋ, 1:45 ਵਜੇ ਪਹੁੰਚੇ ਆ। ਗੱਡੀ ਪਾਰਕਿੰਗ ਚ ਲਾ ਲਈ ਕਿ ਇੱਥੇ ਲੱਦੀ ਹੈ, ਕਿੱਥੇ ਲੱਦੀ ਹੈ, ਸੇਫ ਲੱਗਦੀ ਲਾ ਲਓ। ਏਸੀ ਕਰ ਲਈਏ ਬੰਦ ਜੀ ਹੁਣ। ਲੈ ਵੇ ਮਿੱਤਰੋ, 1:45 ਵਜੇ ਪਹੁੰਚੇ ਆ। ਉਧਰ ਲਾ ਲੈ ਕਿਤੇ ਭਾਈ ਨਾ। ਲੈ ਵੇ ਮਿੱਤਰੋ, ਹੁਣ ਪਹੁੰਚੇ ਆ ਤੇ ਬਰਾਤ ਤਾਂ ਪਹੁੰਚੀ ਉਹ 1.5-2 ਘੰਟੇ ਦੀ, ਤਾਂ ਆਪਾਂ ਪਹੁੰਚੇ ਆ ਮੈਂ ਤੇ ਬਾਈ ਹੁਣ ਅਸੀਂ ਦੋਵੇਂ ਜਾਣੇ। ਹਰਕੀਰਤ ਬਾਈ ਸਾਡਾ ਨਾ ਇੱਥੇ ਆਇਆ ਵਾ ਹੈ ਡੋਲੀ ਵਾਲੀ ਗੱਡੀ ਲੈ ਕੇ ਵਰਨਾ। ਮੁੱਲਾ ਡਬਲਯੂ ਪਹੁੰਚ ਗਏ ਪੈਲਸ ਦੇ ਅੰਦਰ। ਮੁੱਲਾ ਡਬਲਯੂ ਆਂਦੇ ਨੇ ਪੀਤੀ ਆਪਾਂ ਕੌਫੀ, ਕਹਿੰਦੇ ਕਰਲਾਂਦੀ ਰਹਿੰਦੀ ਹੱਡੀ ਹੁੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ। ਤਾਂ ਆਪਾਂ ਸਟਰੋਂਗ ਜੀ ਕੌਫੀ ਪੀਤੀ ਆਂਦੇ ਨੇ ਪਹਿਲਾਂ ਤਾਂ।
ਜੋਰਾ ਭਾਈ ਕਹਿੰਦਾ ਕੌਫੀ ਪੀਣੀ ਚਾਹੀਦੀ ਸਾਜਰੇ ਸਾਜਰੇ ਪੂਰੀ।
ਨਾ ਪਹੁੰਚਦੇ ਨਾ। ਵਿਆਂਦਰ ਦੇਖੋ ਪਹਿਲਾਂ ਸਾਡਾ ਵਿਆਂਦਰ ਨੂੰ ਵਧਾਈਆਂ ਦੇ ਦਿਓ ਪਹਿਲਾਂ। ਇਹ ਸਾਡਾ ਵਿਆਂਦਰ।
ਜੇ ਨਾ ਪਹੁੰਚਦੇ ਨਾ, ਸਹੁੰ ਲੱਗੇ ਘਰੋਂ ਜਾ ਕੇ ਮੈਂ ਕਿਰਪਾਨ ਤੁਹਾਡੇ ਕੋਲ ਉੱਠਣੀ ਹੈ ਅੱਜ।
ਇਹ ਸਾਡਾ ਲੰਗੋਟੀਆ ਬਚਪਨ ਦਾ ਯਾਰ ਆ, ਭਰਾ ਆ ਸਾਡਾ, ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਭਰਾ ਨੂੰ, ਮੁਬਾਰਕਾਂ ਦੇ ਦਿਓ।
ਇਹ ਜੋਰਾ ਭਾਈ ਪੀਰਾਂ ਦੇ ਲਿਆ ਆ।
ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਬ੍ਰੋ, ਬਹੁਤ ਬਹੁਤ। ਇਹ ਸਾਡਾ ਮੁੰਡਾ, ਇਹ ਸਾਡਾ ਡਬਲ ਤੂੰ ਸੁਣਦਾ ਰਹਿ, ਮੈਂ ਕਿ ਝੂਠਾ ਇਹਦਾ ਹੱਲ ਕਰ। ਆਹ ਡਮਰੂ ਸਾਡਾ, ਡਮਰੂ ਦੇਖੋ, ਡਮਰੂ, ਇਹ ਸਾਡਾ ਡਮਰੂ ਆ।
So thank you.
ਸਾਡਾ ਗੰਡਾ ਵਿਆਹ ਹੋ ਗਿਆ, ਗੰਡਾ ਗੰਡਾ ਵਿਆਹ ਹੋ ਗਿਆ ਸਾਡਾ ਯਾਰ, ਗੰਡਾ ਰਹਿ ਗਿਆ ਸੀ ਇੱਕ ਭਾਈ।
ਆਹ ਦੇਖੋ ਯਾਰ, ਡੌਗ ਲਵਰਸ ਦੇਖੋ ਸਾਡੇ ਵਰਗੇ, ਕੁੱਤਾ ਦੇਖੋ, ਟੇਬਲ ਦੇ ਉੱਪਰ ਕੁੱਤਾ ਬਿਠਾਇਆ ਵਾ। ਉਹ ਲੇਡੀਜ਼ ਨੇ ਨਾ, ਲੇਡੀਜ਼ ਭੈਣ ਨੇ ਕੁੱਤਾ ਗੋਦੀ ਚੱਕ ਕੇ ਲਿਆਂਦਾ ਹੈ ਗੋਦੀ। ਉਹ ਦੇਖੋ ਡੌਗ ਲਵਰ ਪਾਣੀ ਪੀਂਦਾ ਗਲਾਸ 'ਚ, ਉਹ ਦੇਖੋ। ਬਹੁਤ ਵਫਾਦਾਰ ਜਾਨਵਰ ਆ ਯਾਰ ਇਹ, ਬਹੁਤ ਜ਼ਿਆਦਾ ਵਫਾਦਾਰ, ਬੱਚਿਆਂ ਵਾਂਗੂ ਰੱਖਿਆ ਵਾ ਦੇਖੋ।
ਰਸ਼ ਬਹੁਤ ਪਿਆ ਵਾ, ਰਸ਼। ਤੇ ਲੈ ਵੀ ਮਿੱਤਰੋ, ਤੇ ਹੁਣ ਚੱਲਣ ਲੱਗੇ ਆ ਤੇ ਅਲਵਿਦਾ ਕਹਿਣ ਲੱਗੇ ਆ ਹਰਕੀਤ।
ਹਾਂਜੀ ਹਾਂਜੀ। ਪੈਸੇ ਦੇਖੋ, ਖੁੱਲੇ ਪੈਸੇ ਹੈਗੇ ਤਾਂ।
ਤੇ ਹਰਕੀਤ ਦਾ ਯਾਰ ਆਪਾਂ ਸਲਾਮੀਆਂ ਪਾਣੀਆਂ ਸੀ, ਉਹਨੂੰ ਮਿਲਣਾ ਸੀਗਾ ਤੇ ਉਹਨੂੰ ਮਿਲਣੀ ਵਾ, ਰਸ਼ ਬਹੁਤ ਜ਼ਿਆਦਾ ਸੀਗਾ, ਤਾਂ ਹੁਣ ਆਪਾਂ ਨਿਕਲਣ ਲੱਗੇ ਆ।
ਜਾਂ ਤਾਂ ਹੁਣ ਤੁਸੀਂ ਯੈਸ ਨੂੰ ਕਰਿਆ ਕਰੋ, ਯੈਸ।
ਮੈਂ ਤੇ ਬਾਈ ਦੋ ਜਣੇ ਚੱਲੇ ਆ ਤੇ ਚਿੱਲ ਕੀਤਾ ਵਧੀਆ। ਲੈ ਵੀ ਮਿੱਤਰੋ, ਘੁੰਮਦੇ ਘੁਮਾਉਂਦੇ ਪਹੁੰਚ ਗਏ ਚਮਕੌਰ ਸਾਹਿਬ। ਚਮਕੌਰ ਸਾਹਿਬ ਆ ਗਏ ਭਾਈ?
ਹਲਿਆਣਾ।
ਚਮਕੌਰ ਸਾਹਿਬ ਪਹੁੰਚਣ ਲੱਗੇ ਆ ਘੁੰਮਦੇ ਘੁਮਾਉਂਦੇ ਤੇ 5:30 ਹੋ ਗਏ। ਆਪਾਂ 4:30 ਵਜੇ, 4:45 ਵਜੇ ਉੱਥੋਂ ਨਿਕਲੇ ਸੀਗੇ। ਤੇ ਚਲੋ ਮਿਲਦੇ ਆ ਤੁਹਾਨੂੰ ਰੋਪੜ ਜਾ ਕੇ ਮਿੱਤਰੋ। ਮਿੱਤਰੋ, ਅੱਜ ਨਾਲ ਬੈਠੇ ਬਾਈ ਦੇ ਆਰਾਮ ਕਰ ਰਹੇ ਆ, ਰਿਲੈਕਸ ਗਿਆ ਮੈਂ ਤਾਂ, ਰਿਲੈਕਸ ਆਇਆ, ਐਨ ਕੰਫਰਟ ਬਿਲਕੁਲ, ਐਨ ਆਰਾਮ ਨਾਲ ਲੇਟਿਆ ਜਾ ਰਿਹਾ ਮੈਂ ਤਾਂ ਲੇਟਿਆ। ਅੱਜ ਭਾਈ ਇੱਦਾਂ ਪਹਿਲੀ ਵਾਰ ਹੋਇਆ ਮੈਂ ਲੇਟਿਆ ਨਾਲ ਜਾ ਰਿਹਾ। ਤੇ ਜਦ ਵੀ ਕਿਤੇ ਨਾਲ ਜਾਂਦੇ ਆ ਯਾਰਾਂ ਭਰਾਵਾਂ ਦੇ, ਮੈਂ ਹੀ ਚਲਾਉਣਾ ਹੁੰਦਾ। ਅੱਜ ਪਹਿਲੀ ਵਾਰ ਨਾਲ ਐਨ ਕੰਫਰਟ, ਐਨ ਰਿਲੈਕਸ ਜਾ ਰਿਹਾ ਮਿੱਤਰੋ, ਟੈਨਸ਼ਨ ਫਰੀ ਹੋ ਗਏ। ਲੈ ਵੇ ਮਿੱਤਰੋ, ਸਰਦਾਰ ਹੋਣੀ ਪਹੁੰਚ ਗਿਆ ਤੇ ਦੋਨੇ ਰਾਣੀਆਂ ਖੜੀਆਂ ਤੇ ਆਹ ਰਾਣੀ ਆਪਾਂ ਲਾ ਗਏ ਸੀ ਇੱਥੇ। ਆਪਣੀ 8158 ਆ ਮਿੰਨੀ ਕੂਪਰ ਸਾਡੀ, ਤੇ ਉਹ ਸਾਡੀ ਮਸਟੈਂਗ ਆ ਤੇ ਇਹ ਸਾਡੀ ਮਿੰਨੀ ਕੂਪਰ ਆ। ਤੇ ਇੱਥੇ ਲਾ ਗਏ ਸੀ ਪੰਪ ਤੇ, ਤੇ ਇੱਥੇ ਬਾਈ ਦੇ ਗੱਡੀਆਂ ਦਾ ਟਿੱਪਰਾਂ ਦਾ ਤੇਲ ਇੱਥੋਂ ਪੈਂਦਾ ਸਾਰਿਆਂ ਦਾ। ਤੇ ਹੁਣ ਚੱਲੇ ਆ ਮਿੱਤਰੋ ਘਰ ਨੂੰ। ਤੇ ਲੈ ਵੇ ਮਿੱਤਰ ਪਿਆਰਿਓ, ਠੀਕ ਹੈ ਭਾਜੀ, ਆਪਾਂ ਹੁਣ ਮਿਲਣਾ ਫੇਰ, ਸਪੈਸ਼ਲ ਆਉਂਗੇ ਹੁਣ ਦੋ ਜਾਣੇ।
Okay okay.
Love you Bhai, truck ਭਰ ਕੇ ਹੈ ਤੇ ਵਧੀਆ ਚਿੱਲ ਹੋਇਆ ਤੇ ਨਜ਼ਾਰਾ ਆ ਗਿਆ ਤੇ ਓਕੇ ਰਿਪੋਰਟ ਆ ਭਾਈ, ਐਨ ਗੱਲਬਾਤ ਯੈਸ ਆ, ਕੱਪੜੇ ਪੈ ਰਹੇ।
Love you, love you.
ਚਲੋ ਮਿਲਦੇ ਫੇਰ ਹੈ ਭਾਜੀ ਛੇਤੀ।
Press.
ਓਕੇ ਜੀ, ਆਣਾ ਆਣਾ ਬਸ ਇੱਕ ਦੋ ਦਿਨਾਂ ਚ ਭਾਈ ਆ ਗਏ। ਹੁਣ ਨਹੀਂ ਭਾਈ, ਫੇਰ ਆਉਂਗਾ ਫੇਰ ਮੈਂ। ਗੱਡੀਆਂ ਨਾ ਦੋਏ ਆਪਾਂ ਇੱਕੋ ਜਿਹੀਆਂ ਹੀ ਆ ਗੱਡੀਆਂ ਸੇਮ। ਉਹ ਐਨ ਮਿੰਨੀ ਕੂਪਰ ਲੱਗਦੀ ਬਾਬੇ ਉਹ ਨਾ, ਤੇ ਆਪਣੇ ਲਈ ਐਨ ਮਸਟੈਂਗ ਲੱਗਦੀ ਡਿਜ਼ਾਇਰ। ਬਹੁਤ ਸੋਹਣੀ ਲੁੱਕ ਬਣਾਤੀ, ਬਹੁਤ ਸੋਹਣੇ ਚਲਾਵਾ ਬਣਾਤੇ ਗੱਡੀਆਂ ਦੇ ਯਾਰ। ਫੰਕਸ਼ਨ ਬਹੁਤ ਯਾਰ, ਫੀਚਰ ਬਹੁਤ ਪਾਤੇ ਗੱਡੀਆਂ 'ਚ। ਤੇ ਐਵਰੇਜ ਬਾਬੇ ਉਹ ਜਦ ਲਿਆਂਦੀ ਸੀ ਉਦੋਂ 11 12 11 12 ਕਰਦੀ ਸੀ, ਹੁਣ ਚੱਲ ਗਈ ਗੱਡੀ 22 2300 ਕਿਲੋਮੀਟਰ। ਹੁਣ ਕਰਨ ਲੱਗ ਪਈ 21 21 ਦੀ ਐਵਰੇਜ ਹਨਾ, ਤੇ 21 ਦੀ ਸ਼ੋਅ ਕਰਨ ਲੱਗ ਪਈ, ਸਿਟੀ 'ਚ ਵੀ ਸ਼ੋਅ ਕਰੀ ਜਾਂਦੀ ਆ। ਤੇ ਆਪਣੀ 8158 ਜਾਂਦੀ ਆ ਜੋਰੇ ਬਾਈ ਵਾਲੀ, ਆਪਣਾ ਭੂਆ ਦਾ ਮੁੰਡਾ ਨਾਲੇ ਸੀ, ਤੁਸੀਂ ਦੇਖ ਲਿਆ। ਤੇ ਬਾਕੀ ਕਰਦੇ ਆ ਇੱਥੇ ਐਂਡ ਬਲੌਗ ਦਾ ਮੇਰਾ ਭਰਾ, ਤੇ ਜਾ ਕੇ ਇੱਕ ਵਾਰ ਟੈਂਕੀ ਫੁੱਲ ਕਰਾ ਦਈਏ ਰਾਣੀ ਦੀ, ਸਵੇਰ ਨੂੰ ਜਾਣਾ ਹੈ ਅੰਮ੍ਰਿਤਸਰ। ਤੇ ਬਾਕੀ ਫੇਰ ਮਿਲਦੇ ਆ ਨੈਕਸਟ ਬਲੌਗ 'ਚ। ਖਰੇ ਜੇ ਕੰਟੈਂਟ ਹੋ ਗਿਆ।
6:45
ਜੋਰੇ ਬਾਈ ਨੂੰ ਛੱਡਤਾ ਮੈਂ, ਉਹ ਪਿੰਡ ਨੂੰ ਚਲ ਗਿਆ ਤੇ ਹਲੇ ਭੂਆ ਕੋਲ ਨੂੰ ਜਾਣਾ ਹੈ ਗੱਡੀ ਦਾ ਡੱਬੇ ਲੈ ਕੇ। ਬਾਕੀ ਸਾਰਿਆਂ ਨੇ ਦੇ ਦਿੱਤੇ, ਆਪਣੇ ਘਰਾਂ 'ਚ ਮੈਂ ਡੱਬੇ ਲੈ ਕੇ ਹਲੇ ਗਿਆ ਨਹੀਂ ਮੂੰਹ ਮਿੱਠਾ ਕਰਾਉਣ। ਬਾਕੀ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਮੂੰਹ ਮਿੱਠਾ ਕਰਾਤਾ, ਡੱਬੇ ਦੇ ਦਿੱਤੇ, ਹਲੇ ਦੋਵੇਂ ਭੂਆ ਦੇ ਮੈਂ ਗਿਆ ਨਹੀਂ। ਐਦਾਂ ਦੇ ਕੰਮ ਆ। ਤੇ ਹੁਣ ਬਾਈ ਦਾ ਫੋਨ ਆ ਗਿਆ, ਬਰਾਤ ਦਾ ਫੋਨ ਆ ਗਿਆ, ਬੀਏ ਉਸਤਾਦ ਦਾ, ਰਾਤ ਦੀ ਬਰਾਤ ਆ। ਤੇ ਮੈਂ ਤੜਕੇ ਜਾਣਾ ਅੰਮ੍ਰਿਤਸਰ ਨੂੰ, ਫਿਰ ਮੈਂ ਕਿਹਾ ਚਲੋ ਡਰਾਈਵਰ ਦੇ ਕੇ ਭੇਜ ਦੇਣਾ ਇਨੋਵਾ। ਤੇ ਹੁਣ ਇਹ 'ਚ ਤੇਲ, ਮੈਂ ਗੱਡੀ ਪੂਰੀ ਖਿੱਚੀ ਪਈ ਪੂਰੀ, ਇਸ ਟਾਈਮ ਐਕਸਾਈਟਮੈਂਟ ਜਾਂ ਗੇੜਾ ਆ ਜਾਂਦਾ, ਖੁਸ਼ੀ ਤੁਹਾਨੂੰ ਪਤਾ ਹੀ ਆ, ਖੁਸ਼ੀ ਵੀ ਕਿੰਨੀ ਹੋ ਜਾਂਦੀ। ਤੇ ਗੱਡੀ ਖਿੱਚੀ ਹੋਈ ਆ, ਇਹਦੀ ਟੈਂਕੀ ਫੁੱਲ ਕਰਾਣੀ, ਤੜਕੇ ਅੰਮ੍ਰਿਤਸਰ ਜਾਣਾ ਮੈਂ ਆਹ ਲੈ ਕੇ। ਤਾਂ 9645 ਆਪਾਂ ਘੁੱਲੂ ਉਸਤਾਦ ਆਪਣਾ ਡਰਾਈਵਰ, ਤੇ ਉਹਨੂੰ ਕਹਿ ਦਿੱਤਾ ਗੱਡੀ, ਮੈਂ ਘਰਦਿਆਂ ਨੂੰ ਕਹਿ ਦਿੱਤਾ ਮੈਂ ਗਰਮ ਕਰ ਦੋ, ਤੇ ਇੱਦਾਂ ਹੀ ਜਾ ਕੇ ਇਨੋਵਾ ਬਰਾਤ ਨੂੰ ਭੇਜ ਦਈਏ। ਸਵੇਰ ਦੀ ਖੜੀ ਸੀ, ਮੈਂ ਕਿਹਾ ਚਲੋ ਰਾਤ ਦਾ ਗੇੜਾ ਲਾ ਦਈਏ। ਤਾਂ ਇੱਦਾਂ ਦਾ ਸਿਸਟਮ ਆ ਸਾਡਾ ਮਿੱਤਰੋ, ਇੱਦਾਂ ਦੀ ਲਾਈਫ ਆ ਸਾਡੀ। ਤੇ ਅੱਜ ਸਵੇਰ ਦਾ ਵੈਸੇ ਖਰਚਾ ਵੀ ਬਹੁਤ ਹੋ ਗਿਆ, 5-6 ਹਜ਼ਾਰ ਖਰਚਾ ਹੋ ਗਿਆ, ਕੱਪੜੇ ਕੁੱਪੜੇ ਲਏ ਹੋਰ ਤੇਲ ਤੂਲ ਉੱਧਰ ਨੂੰ ਨਾ 6-7 ਹਜ਼ਾਰ ਰੁਪਏ ਲੱਗ ਗਿਆ ਨਾ। ਤੇ ਮੈਂ ਕਿਹਾ ਚਲੋ ਥੋੜੇ ਬਹੁਤੇ ਤਾਂ ਆਉਂਗੇ, ਪੂਰੇ ਕਰੀਏ ਮਿੱਤਰੋ।
ਬਸ ਤੁਸੀਂ ਲਾਈਕ ਨਹੀਂ ਕਰਦੇ ਮਿੱਤਰੋ, ਦੇਖ ਲਓ ਮਿੱਤਰੋ, ਮੈਂ ਨਾਰਾਜ਼ ਆ ਤੁਹਾਡੇ ਨਾਲ। ਕਈ ਪੰਪ ਆਪਣੇ, ਹੁਣ ਆਪਾਂ ਤੇਲ ਤੂਲ ਜਿਹੜਾ ਇੱਥੋਂ ਹੀ ਪਵਾਈਦਾ। ਆਪਣੇ ਸਾਰੇ ਜਿਹੜੇ ਆਪਣੇ ਭਰਾ ਦਿੱਲੀ ਨੂੰ ਚੱਲਦੇ ਨਾ, ਬਾਹਰੋਂ ਚੱਲਦੇ ਤਾਂ ਇੱਥੋਂ ਹੀ ਤੇਲ ਪਾਉਂਦੇ ਆ। ਬੈਸਟ ਤੇਲ ਆ, ਡੀਜ਼ਲ ਵੀ ਪੈਟਰੋਲ ਵੀ ਆ। ਡੈਸਟੀਨੇਸ਼ਨ ਐਨ ਡੀਜ਼ਲ ਦੀ ਪੂਰੀ ਆ, ਪੈਟਰੋਲ ਦੀ ਵੀ ਐਨ ਪੂਰੀ ਆ। ਤੇ ਗੱਡੀ ਆਪਣੀ ਰੇਂਜ ਦਿਖਾਉਂਦੀ ਆ 339 ਕਿਲੋਮੀਟਰ, ਤੇ ਏਅਰਪੋਰਟ ਤੇ ਚੱਲ ਜਾਣੀ ਆ ਉਹੀ 370 70 ਗੱਡੀ। ਤਾਂ ਐਵਰੇਜ ਅੱਜ ਦੇ ਰਹੀ ਆ 21.8 ਦੀ, ਕਦੇ ਦੇਣ ਲੱਗ ਪੈਂਦੀ ਆ 20 ਦੀ। ਤੇ ਸਰਵਿਸ, ਪਹਿਲੀ ਸਰਵਿਸ ਦੇ ਬਾਅਦ 'ਚੋਂ ਦੀ ਐਵਰੇਜ ਟਿਕਣੀ ਆ। ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਹੋਵੇ 22 24 ਦੀ ਕਰੂਗੀ। ਬਾਕੀ ਭੂਆ ਦੇ ਮੁੰਡੇ ਜਿਹੜੇ ਜੋਰੇ ਕੋਲ ਆ, ਉਹ 20 22 20 22 ਕਰਦੀ ਆ। ਬਾਕੀ ਰੱਬ ਜਾਣੇ ਹੁਣ ਜੋ ਵੀ ਆ। ਤੇ ਆਪਣੇ ਕੋਲ ਜਾਣੀ 21 ਦੀ ਕਰਨ ਲੱਗ ਪਈ। ਕਈ ਬੰਦੇ ਕਹਿੰਦੇ 18 18 ਦੀ ਕਰਦੀਆਂ, 17 ਦੀ ਕਰਦੀਆਂ, ਪਰ ਆਪਣੇ ਕੋਲ 21.8 ਦੀ ਸ਼ੋਅ ਕਰ ਰਹੀ ਹੈ ਮੀਟਰ ਤੇ। ਤੇ ਹੁਣ ਮਿੱਤਰੋ ਤੇਲ ਪਵਾ ਦਈਏ, ਮੁੜ ਕੇ ਰੋਂਗ ਸਾਈਡ ਗੱਡੀ ਇੱਧਰ ਨੂੰ ਲਿਆਣੀ ਪੈਣੀ। ਇੱਥੇ ਕੱਟ ਯਾਰ ਬੰਦ ਕਰਤਾ ਪੰਪ ਦੇ ਮੂਹਰੇ, ਤੇ ਹੈਗੀ ਵੀ ਕਾਹਲੀ ਆ। ਉਧਰ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਇਨੋਵਾ ਮਾੜੀ ਜਿਹੀ ਗਰਮ ਕਰ ਦਿਓ ਜਾ ਕੇ, ਕੱਪੜਾ ਜਿਹਾ ਮਾਰਾਂ ਉੱਤੇ। ਜਾਨੂੰ ਡਰਾਈਵਰ ਭਰਾ ਆਪਣਾ ਰੋਟੀ ਖਾਂਦਾ, ਕਹਿੰਦਾ ਖਾ ਲਵਾਂ? ਮੈਂ ਕਿਹਾ ਖਾ ਲਾ, ਖਾ ਲਾ। ਤੇ ਹਾਲੇ ਬਰਾਤ ਨੇ ਵੀ ਲਾ ਜਾਣਾ ਟਾਈਮ ਘੰਟਾ ਕੁ, ਉਹ ਸੱਦੇ ਲੈਂਦੇ ਪਹਿਲਾਂ ਹੀ ਗੱਡੀਆਂ। ਗੱਡੀਆਂ ਸੇ ਕਿੰਨੇ ਵਜੇ ਸੱਦੀਆਂ? 5 ਵਜੇ। ਅੱਜ ਮੈਂ ਚੌਥੀ ਵਾਰ ਬਾਈ ਕੋ ਕੂਪਨ ਪਾ ਲਿਆ ਅੱਜ। ਆਲਟੋ, ਆਲਟੋ ਮੈਂ ਕਢਾ ਕੇ ਛੱਡਣੀ ਆਲਟੋ। ਹਰੇਕ ਵਾਰ ਜੇ ਮੈਂ ਤੇਲ ਪਾਉਣਾ ਨਾ, ਮੈਂ ਆਹ ਕੂਪਨ ਆ, ਆਹ ਮਤਲਬ ਇਨਾਮ ਆ, ਕੁਛ ਨਾ ਕੁਛ ਤਾਂ ਨਿਕਲੂਗਾ। ਮੈਂ ਬਾਈ ਉਹਨਾਂ ਨੂੰ ਕਹਿੰਦਾ ਮੈਂ ਆਲਟੋ ਕੱਢ ਦਿਓ ਮੈਨੂੰ, ਕੱਢ ਦੂੰਗੇ ਨਾ ਆਲਟੋ? ਬਸ ਠੀਕ ਆ, ਠੀਕ ਆ, ਓਕੇ ਮੇਰਾ ਭਰਾ ਹੈ। ਆਲਟੋ ਕੱਢ ਦਿਓ ਚੇਤੇ ਨਾਲ, ਆਲਟੋ ਹੀ ਲੈ ਕੇ ਜਾਣੀ ਲਾਲ ਰੰਗ ਦੀ, ਰੰਗ ਲਾਲ ਹੀ ਲੈਣਾ। ਤੇ ਲੈ ਵੀ ਮਿੱਤਰੋ, ਰਾਣੀ ਹੋ ਗਈ ਐ ਟਣਾ ਟਣ ਫੁੱਲ। ਤੇ ਪਰਚੀਆਂ ਮੈਂ ਤਿੰਨ ਚਾਰ ਪਾਤੀਆਂ। ਦੇਖੋ ਜੇ ਕੱਲ੍ਹ ਨੂੰ ਆਲਟੋ ਨਿਕਲ ਜਾਵੇ, ਕੱਲ੍ਹ ਨੂੰ ਡਰਾ ਆਣਾ। ਚਾਰ ਵਾਰ ਤੇਲ ਪਵਾ ਲਿਆ, ਚਾਰੇ ਵਾਰ ਮੈਂ ਕੂਪਨ ਪਾਤੇ। ਸਾਡੀ ਇੰਨੀ ਕਿਸਮਤ ਤਾਂ ਹੈ ਨਹੀਂ, ਉਹ ਤਾਂ ਮੈਂ ਉੱਦਾਂ ਛੇੜਦਾ ਸੀ, ਆਲਟੋ ਲੈ ਕੇ ਜਾਣੀ ਹੈ। ਬਾਕੀ ਪਤਾ ਨਹੀਂ ਰੋਟੀ ਵਾਲੇ ਡੱਬੇ ਨਿਕਲਣੇ, ਪਤਾ ਨਹੀਂ ਕੁਛ ਵੀ ਨਿਕਲਣਾ। ਯਾਨੀ ਚਾਰੇ ਵਾਰ ਮੈਂ ਤੇਲ ਪਵਾਇਆ, ਪੈਟਰੋਲ ਤੇ ਹੀ ਹੈ ਸਕੀਮ, ਕੂਪਨ ਪਾਉਂਦੇ ਆ, ਡੀਜ਼ਲ ਤੇ ਨਹੀਂ ਹੈਗੀ। ਲੈ ਵੀ ਮਿੱਤਰ ਪਿਆਰਿਓ, ਪਹੁੰਚ ਗਏ ਆ। ਆਹ ਰਾਣੀ ਖੜੀ ਹੈ, ਗਰਮ ਹੁੰਦੀ ਆਪਣੀ ਸਟਾਰਟ ਹੈ। ਰਾਣੀ ਗਰਮ ਹੋਣ ਲੱਗੀ ਉਹ। ਗਰਮ ਤਾਂ ਹੋ ਗਈ ਹੈ ਨਾ, ਘਰਦਿਆਂ ਨੇ ਕਰਤੀ ਸੀ, ਸੈਲਫ ਮਾਰਤੀ ਸੀ। ਤੇ ਬਸ ਡਰਾਈਵਰ ਆਂਦਾ ਆ, ਮਾੜਾ ਜਿਹਾ ਮੈਟ ਝਾੜ ਲਵਾਂ ਤੇ ਮੈਟ ਝਾੜ ਕੇ ਭੇਜ ਦਈਏ ਗੱਡੀ, ਹੈ ਨਾ। ਮਿੱਤਰੋ, ਰਾਣੀ ਭੇਜਣ ਲੱਗਿਆ ਡਰਾਈਵਰ ਅੰਕਲ ਸਾਡੇ ਆ ਗਏ ਸੀ, ਐਨ ਸਿਆਣੇ ਡਰਾਈਵਰ ਆ, ਵਧੀਆ ਬੰਦੇ ਜਿਹਨਾਂ ਨੂੰ ਆਪਾਂ ਭੇਜੀਦਾ ਆ। ਤੇ ਚੱਲਿਆ ਹੁਣ ਰਾਣੀ ਲੈ ਕੇ। ਕਰਦੀ ਲਿਛ ਲਿਛ ਰਾਣੀ ਅੱਬੇ, ਲਿਛ ਲਿਛ। ਟਰਸਟ ਟੂ ਟੋਇਟਾ ਯਾਰ। 9645। ਧੋਣ ਵਾਲੀ ਸੀ, ਮੈਂ ਇਦਾਂ ਹੀ ਸਾਫ਼ ਹੀ ਕਰਕੇ ਤੋਰਤੀ ਗੱਡੀ। ਤੇ ਆ ਛੋਟੀ ਜਿਹੀ ਕੱਪੜਾ ਹੁੰਦਾ ਸੀਗਾ ਯਾਰ, ਮੈਂ ਡੈਸ਼ਬੋਰਡ ਸਾਫ਼ ਕਰਨ ਲਈ ਉਹ 'ਚ ਰੱਖ ਦਿੰਦੇ ਆ ਕੱਪੜਾ। ਤੇ ਅੰਕਲ ਸਾਡਾ ਆਇਆ ਇਹ ਐਸ ਗੱਡੀ 'ਚ, ਇੰਡੀਗੋ 'ਚ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे 2 मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिला हूं, मुझे चाहिए ही चाहिए। तो लाइक मारो, और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।